ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦਾ ਟੂਰਨਾਮੈਂਟ ਤੁਹਾਨੂੰ ਵੱਡਾ ਮੇਲਾ ਦੱਸਣ ਜਾ ਰਹੇ ਹਾਂ, ਜਿਸ ਕੱਪ ਤੇ ਅੱਜ ਸਿਰਾ ਲੱਗਣਾ, ਇੱਕ ਟੌਪ ਦਾ ਮੇਲਾ। ਪੰਜਾਬ 'ਚ ਜਿਹੜੇ ਵੱਡੇ ਮੱਲ ਹੈਗੇ ਆ ਨਾ, ਅੱਜ ਉਹ ਸਾਰੇ ਹੀ ਖੇਡਣੇ ਆ ਉਸ ਟੂਰਨਾਮੈਂਟ ਤੇ, ਉਸ ਬਾਰੇ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ, ਤਾਂ ਕਰਕੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਮੇਰੇ ਵੀਰੋ ਇਹ ਟੂਰਨਾਮੈਂਟ ਅੱਜ ਮੋਹਨਪੁਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲਣਾ, ਸਿਰੇ ਦਾ ਮੇਲਾ ਮੇਰੇ ਵੀਰੋ। ਅੱਜ ਤੁਹਾਨੂੰ ਬਹੁਤ ਵਧੀਆ ਮੈਚ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਸਿਰੇ ਦਾ ਮੇਲਾ ਤੁਹਾਨੂੰ ਅੱਜ ਇਹ ਮੋਹਨਪੁਰ ਦੇ ਵਿੱਚ ਦੇਖਣ ਨੂੰ ਮਿਲਣਾ, ਜਿੱਥੇ ਸ਼ੋਅ ਮੈਚ ਆ ਸ਼ਾਮ ਨੂੰ 4 ਵਜੇ ਲਾਈਵ ਚੱਲਣਾ ਮੇਰੇ ਵੀਰੋ। ਇੱਕ ਪਾਸੇ DAV Jalandhar ਦੀ ਜੋ ਹੈ ਟੀਮ ਬਣੀ ਹੋਈ ਆ, ਦੂਜੇ ਪਾਸੇ ਫਰੰਦੀਪੁਰ, ਜਾਣੀ ਕਿ ਫਰੰਦੀਪੁਰੀਏ ਗੋਪੀ ਦੀ ਟੀਮ ਆ ਮੇਰੇ ਵੀਰੋ। ਸਿਰੇ ਦਾ ਮੈਚ ਤੁਹਾਨੂੰ ਸ਼ਾਮ ਨੂੰ ਦੇਖਣ ਨੂੰ ਮਿਲਣਾ। ਅੱਜ ਗੱਗੀ ਖੀਰਾਂ ਵਾਲ ਹੁਣੀ ਵੱਡੀ ਟੀਮ ਤਿਆਰ ਕਰਕੇ ਲਿਆ ਰਹੇ ਆ ਅੱਜ। ਉਧਰੋਂ ਫਰੰਦੀਪੁਰ ਦੀ ਵੀ ਭਾਰੀ ਟੀਮ ਹੁੰਦੀ ਆ ਮੇਰੇ ਵੀਰੋ ਗੋਪੀ ਦੀ। ਇਹ ਤੁਹਾਨੂੰ ਅੱਜ ਤਕੜਾ ਸ਼ੋਅ ਮੈਚ ਦੇਖਣ ਨੂੰ ਮਿਲਣਾ। ਇਹ ਅਪਡੇਟ ਦੇਣੀ ਸੀ ਤੁਹਾਨੂੰ ਅੱਜ ਦੇ ਵੱਡੇ ਮੈਚ ਬਾਰੇ, ਵੱਡੇ ਮੇਲੇ ਬਾਰੇ। ਜੱਗੂ ਹੁਣੀ ਜੋ ਹੈ ਪੰਜਾਬ ਆ ਚੁੱਕੇ ਆ, ਕਿਉਂਕਿ ਉਹਦੇ ਸੱਟ ਲੱਗ ਗਈ ਸੀ, ਤਾਂ ਕਰਕੇ ਉਹ ਜੋ ਹੈ ਅਗਸਤ ਮਹੀਨੇ ਦੇ ਵਿੱਚ ਮੇਲਿਆਂ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਸ਼ੀਲੂ ਵੀ ਸ਼ਾਇਦ ਜੋ ਹੈ ਪੰਜਾਬ ਪਹੁੰਚ ਜੂਗਾ, ਆ ਚੁੱਕਿਆ ਜਾਣੀ ਕਿ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਸਬਸਕ੍ਰਾਈਬ ਵੈਸੇ ਹੀ ਕਰ ਦਿਆ ਕਰੋ, ਜੇ ਫ੍ਰੀ ਆ ਤਾਂ ਨੱਪਣ 'ਚ ਕੋਈ ਘਾਟਾ ਨਹੀਂ ਆਂਦਾ ਹੁੰਦਾ। ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰਕੇ ਜਾਇਓ, ਨਾਲ ਘੰਟੀ ਵਾਲਾ ਬਟਨ ਵੀ ਨੱਪ ਦਿਓ। ਧੰਨਵਾਦ।